ਬੱਚੇ ਜਿਨ੍ਹਾਂ ਨੇ ਅਹ, ਇੱਕ ਬਹੁਤ ਮੁਸ਼ਕਿਲ ਟਫ ਟੈਸਟ ਨੂੰ ਕਲੀਅਰ ਕੀਤਾ, ਉਹਨਾਂ ਦੇ ਮਾਪੇ ਜਿਨ੍ਹਾਂ ਨੇ ਉਹਨਾਂ ਨੂੰ ਇਸ ਮੁ- ਮੁਸ਼ਕਿਲ ਟੈਸਟ ਵਾਸਤੇ ਤਿਆਰੀ ਕਰਨ ਵਾਸਤੇ ਮੌਕਾ ਦਿੱਤਾ, ਰਿਸ਼ਤੇਦਾਰ ਜਿਨ੍ਹਾਂ ਨੇ ਪਿੱਛੇ ਰਹਿ ਕੇ ਸਪੋਰਟ ਕੀਤੀ, ਦੋਸਤ ਮਿੱਤਰ ਜਿਨ੍ਹਾਂ ਨੇ ਕਿਸੇ ਨਾ ਕਿਸੇ ਦਾ ਵੀ ਕਿਸ ਕਿਸਮ ਦੀ ਹੈਲਪ ਕੀਤੀ, ਸਾਰਿਆਂ ਦਾ ਮੈਂ ਧੰਨਵਾਦ ਕਰਦਾ। ਮੇਰੇ ਵੱਲੋਂ ਸਾਰਿਆਂ ਨੂੰ ਇੱਥੇ ਜੀ ਆਇਆਂ ਨੂੰ। ਚੱਲਿਆ ਹੋਇਆ ਇੱਕ ਇੱਕ ਕਦਮ ਸਿਰ ਮੱਥੇ। ਸਾਰਿਆਂ ਨੂੰ ਮੇਰਾ ਨਮਸਕਾਰ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਐਜੂਕੇਸ਼ਨ ਮਿਨਿਸਟਰ ਸਾਹਿਬ ਹਰਜੋਤ ਬੈਂਸ ਜੀ ਬੈਠੇ ਨੇ, ਸੈਕਟਰੀ ਐਜੂਕੇਸ਼ਨ ਅਨੰਤਾ ਮਿੱਤਰਾ ਜੀ ਬੈਠੇ ਨੇ, ਸਾਡੇ ਐਜੂਕੇਸ਼ਨ ਡਿਪਾਰਟਮੈਂਟ ਦੇ ਸਾਰੇ ਵੱਡੇ ਅਫਸਰ ਸਾਹਿਬਾਨ ਬੈਠੇ ਨੇ, ਜਿਨ੍ਹਾਂ ਨੇ ਪਰਦੇ ਦੇ ਪਿੱਛੇ ਮਿਹਨਤ ਕੀਤੀ ਤੇ ਬੱਚਿਆਂ ਨੂੰ ਇਨਕਰੇਜ ਕੀਤਾ। ਕੋਈ ਸਕੂਲਾਂ 'ਚ ਚਲੇ ਗਏ, ਕਿਤੇ ਕੈਂਪ ਲੱਗ ਗਿਆ, ਕਿਤੇ ਕੋਈ ਸ਼ਿਕਾਇਤ ਆਈ ਕਿਸੇ ਸਕੂਲ 'ਚੋਂ, ਉਹਨੂੰ ਠੀਕ ਕਰਾਇਆ। ਸੋ ਅੱਜ ਦਾ ਦਿਨ ਜਿਹੜਾ ਬੜਾ ਅਹ, ਵੱਡਾ ਦਿਨ ਹੈ ਪੰਜਾਬ ਦੀ ਐਜੂਕੇਸ਼ਨ ਲਈ ਕਿ ਪੰਜ ਸੌ ਨੌਂ ਬੱਚਿਆਂ ਨੇ NEET ਕਲੀਅਰ ਕੀਤਾ। ਪਹਿਲੀ ਵਾਰ ਹੋਇਆ ਸਟੇਟ ਦੇ ਵਿੱਚ ਕਿ ਪੰਜ ਸੌ ਨੌਂ ਬੱਚੇ ਸਰਕਾਰੀ ਸਕੂਲਾਂ ਦੇ, ਸਕੂਲ ਆਫ ਐਮੀਨੈਂਸ ਦੇ NEET ਕਲੀਅਰ ਕਰ ਚੁੱਕੇ ਨੇ। ਅੱਗੇ ਹੁਣ ਕਿਹੜੇ ਕਿਹੜੇ ਕਰੀਅਰ 'ਚ ਜਾਣਾ ਹੈ, ਤੁਸੀਂ ਸਾਨੂੰ ਦੱਸ ਹੀ ਦਿੱਤਾ। ਅਸੀਂ ਤੁਹਾਡਾ ਅੱਗੇ ਵੀ, ਜਿਵੇਂ ਇੱਥੇ ਤੱਕ ਤੁਹਾਡੀ ਹੈਲਪ ਕੀਤੀ ਹੈ, ਤੁਹਾਡੀ ਉਂਗਲੀ ਛੱਡਦੇ ਨਹੀਂ ਅਸੀਂ ਜਿੰਨੇ ਚਿਰ ਤੁਸੀਂ ਮੰਜ਼ਿਲ ਤੇ ਪਹੁੰਚਦੇ ਨਹੀਂ। ਜਿੱਧਰ ਜਿੱਧਰ ਵੀ ਜਾਣਾ ਹੈ, ਜਿੱਥੇ ਜਿੱਥੇ ਵੀ ਜਾਣਾ ਹੈ, ਕੋਈ ਦਿੱਕਤਾਂ ਆਉਣਗੀਆਂ ਤਾਂ ਤੁਸੀਂ ਸਾਡੇ ਨਾਲ ਸ਼ੇਅਰ ਕਰਿਓ। ਬਹੁਤ ਸਾਰੇ ਤੁਹਾਡੇ ਕੋਲ ਈਮੇਲਸ ਵੀ ਨੇ, ਕੰਟੈਕਟ ਦੇ ਬਹੁਤ ਸਾਧਨ ਨੇ ਤੁਹਾਡੇ ਕੋਲੇ। ਤੁਸੀਂ ਸਾਡੇ ਨਾਲ ਡਾਇਰੈਕਟ ਵੀ ਜਿਹੜਾ ਹੈ ਉਸ ਉਹ ਸੰਪਰਕ ਕਰ ਸਕਦੇ ਹੋ ਤੇ ਅਸੀਂ ਤੁਹਾਨੂੰ ਪੈਰ ਪੈਰ ਤੇ ਗਾਈਡ ਕਰਾਂਗੇ ਕਿ ਅੱਗੇ ਕਿੱਥੇ ਜਾਣਾ, ਕਿਉਂਕਿ ਸਭ ਤੋਂ ਵੱਡੀ ਗੱਲ ਇਹੀ ਹੈ ਕਿ ਕਈ ਵਾਰੀ ਨੰਬਰ ਬਹੁਤ ਆ ਜਾਂਦੇ ਨੇ, ਪਰ ਬਾਅਦ ਦੇ ਵਿੱਚ ਪਤਾ ਨਹੀਂ ਲੱਗਦਾ ਇਹਨਾਂ ਨੂੰ ਲੈ ਕੇ ਕਿੱਥੇ ਜਾਈਏ, ਕਿਹੜਾ ਸਬਜੈਕਟ ਲਈਏ, ਕਿਹੜਾ ਫਾਰਮ ਭਰੀਏ, ਕਿਹੜਾ ਕਾਲਜ ਬੈਟਰ ਹੈ, ਕਿੱਥੇ ਹੋਸਟਲ ਮਿਲੂਗਾ ਸਾਨੂੰ। ਕਈ ਵਾਰੀ ਖਾਸ ਤੌਰ ਤੇ ਕੁੜੀਆਂ ਲਈ ਮੁਸ਼ਕਲ ਹੋ ਜਾਂਦਾ ਹੈ। ਮਾਪੇ ਕਹਿੰਦੇ ਵੀ ਇੰਨੀ ਦੂਰ ਨਹੀਂ ਪੜਾਉਣੀ ਅਸੀਂ, ਉੱਥੇ ਰਹਿਣਾ ਮੁਸ਼ਕਲ ਹੋ ਜਾਊਗਾ, ਉੱਥੇ ਆਪਣੇ ਇਲਾਕੇ ਦੇ ਨੇੜੇ ਤੇੜੇ ਕਿਤੇ ਕੋਸ਼ਿਸ਼ ਕਰਦੇ ਆ। ਸੋ ਅਸੀਂ ਤੁਹਾਡੇ ਨਾਲ ਖੜਾਂਗੇ ਬਿਲਕੁਲ, ਜਿਵੇਂ ਪਹਿਲਾਂ ਖੜੇ ਹਾਂ। ਐਜੂਕੇਸ਼ਨ ਜਿਹੜਾ ਹੈ ਉਹ ਸਾਡੀ ਸਰਕਾਰ ਦੀ, ਸਾਡੀ ਤਾਂ ਕਾਹਦੀ ਸਰਕਾਰ, ਤੁਹਾਡੀ ਹੋਈ ਹੈ। ਐਜੂਕੇਸ਼ਨ ਸਾਡੀ ਪ੍ਰਾਇਓਰਟੀ ਹੈ, ਹੈਲਥ ਸਾਡੀ ਪ੍ਰਾਇਓਰਟੀ ਹੈ, ਇਨਫਰਾਸਟ੍ਰਕਚਰ ਸਾਡੀ ਪ੍ਰਾਇਓਰਟੀ ਹੈ, ਬਿਜਲੀ ਪਾਣੀ ਸਾਡੀ ਪ੍ਰਾਇਓਰਟੀ ਹੈ, ਖੇਤੀ ਨੂੰ ਪੈਰਾਂ ਸਿਰ ਲਿਆਉਣਾ ਸਾਡੀ ਪ੍ਰਾਇਓਰਟੀ ਹੈ, ਪੰਜਾਬ ਦੇ ਵਿੱਚ ਇੰਡਸਟਰੀ ਨੂੰ ਲੈ ਕੇ ਆਉਣਾ ਸਾਡੀ ਪ੍ਰਾਇਓਰਟੀ ਹੈ, ਪੰਜਾਬ ਦੇ ਵਿੱਚ ਹਰ ਕਿਸਮ ਦਾ ਇਨਫਰਾਸਟ੍ਰਕਚਰ ਬਣਾਈਏ।
ਖੇਡਾਂ ਨੂੰ ਪ੍ਰਮੋਟ ਕਰਨਾ ਸਾਡੀ ਪ੍ਰਾਇਓਰਟੀ ਹੈ। ਪੰਜਾਬ ਦੇ ਵਿੱਚੋਂ ਆ ਜਿਹੜਾ ਕਲੰਕ ਲੱਗਿਆ ਨਸ਼ੇ ਵਾਲਾ, ਡਰੱਗਸ ਵਾਲਾ, ਉਹਨੂੰ ਦੂਰ ਕਰਨਾ ਸਾਡੀ ਪ੍ਰਾਇਓਰਟੀ ਹੈ। ਉਹਦੇ ਵਾਸਤੇ ਜੋ ਮਰਜ਼ੀ ਸਾਨੂੰ ਕਰਨਾ ਪਵੇ ਤੇ ਉਹਦੇ ਵਾਸਤੇ ਵੀ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ। ਹਰ ਰੋਜ਼ ਤੁਸੀਂ ਦੇਖਦੇ ਹੋਵੋਗੇ, ਖਬਰਾਂ ਪੜ੍ਹਦੇ ਹੋਵੋਗੇ। ਉਹਦੇ 'ਚ ਅਸੀਂ ਕਿਸੇ ਨਾਲ ਲਿਹਾਜ਼ ਨਹੀਂ ਕਰ ਰਹੇ, ਚਾਹੇ ਕੋਈ ਬਹੁਤ ਵੱਡਾ ਬੰਦਾ ਹੋਵੇ, ਚਾਹੇ ਉਹ ਪੋਲੀਟੀਕਲੀ ਵੱਡਾ ਬੰਦਾ ਹੋਵੇ, ਚਾਹੇ ਕੋਈ ਅਫਸਰ ਹੋਵੇ, ਚਾਹੇ ਕੋਈ ਉਹਦੀ ਸਰਕਾਰੀ ਦੁਆਰੇ ਚੱਲਦੀ ਹੋਵੇ, ਕਿਸੇ ਦਾ ਮਾਮਾ ਮਾਮੇ ਦਾ ਮੁੰਡਾ ਹੋਵੇ, ਕਿਸੇ ਦੀ ਭੂਆ ਦਾ ਮੁੰਡਾ ਹੋਵੇ, ਇਹ ਗੱਲ ਦੇਖੀ ਨਹੀਂ ਜਾਊ। ਜਿਹਨੇ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰਨ ਦੇ ਵਿੱਚ ਕੋਈ ਹਿੱਸਾ ਪਾਇਆ, ਉਹਨੂੰ ਸਜ਼ਾ ਜ਼ਰੂਰ ਮਿਲੂਗੀ, ਐਸੇ ਜਨਮ 'ਚ ਮਿਲੂਗੀ ਨਾਲ। ਇਹ ਵੀ ਗੱਲ ਤੁਸੀਂ ਇੱਕ ਰੋਲ ਮਾਡਲ ਬਣ ਸਕਦੇ ਹੋ ਉਹਨਾਂ ਲਈ ਜਿਹੜੇ ਬੁਰੀ ਸੰਗਤ 'ਚ ਪੈ ਗਏ, ਕਿ ਬੱਚੇ ਜਿਹੜੇ ਨੇ ਉਹ ਐਦਾਂ ਦੇ ਐਗਜ਼ਾਮ ਪਾਸ ਕਰਕੇ ਕਾਮਯਾਬ ਵੀ ਹੋ ਸਕਦੇ ਨੇ। ਕਈ ਬੱਚੇ ਜਿਹੜੇ ਨੇ ਬੁਰੀ ਸੰਗਤ ਦਾ ਸ਼ਿਕਾਰ ਹੋ ਕੇ ਡੀਮੋਰਲਾਈਜ਼ ਹੋ ਜਾਂਦੇ ਨੇ, ਛੱਡ ਜਾਂਦੇ ਨੇ, ਦਿਲ ਛੱਡ ਜਾਂਦੇ ਨੇ ਕਿ ਸ਼ਾਇਦ ਅਸੀਂ ਤਾਂ ਪਿੱਛੇ ਰਹਿ ਗਏ ਹੁਣ। ਕੋਈ ਗੱਲ ਨਹੀਂ, ਤੁਸੀਂ ਉਹਨਾਂ ਦੀ ਬਾਂਹ ਫੜੋ, ਸਰਕਾਰ ਤੁਹਾਡੀ ਹੈਲਪ ਕਰੂਗੀ, ਤੁਹਾਨੂੰ ਗਾਈਡ ਕਰੂਗੀ ਕਿ ਆਪਾਂ ਇਹਨਾਂ ਬੱਚਿਆਂ ਨੂੰ ਮੁੱਖ ਧਾਰਾ ਦੇ ਵਿੱਚ ਕਿਵੇਂ ਲੈ ਕੇ ਆਉਣਾ। ਸੋ ਜਦੋਂ ਤੋਂ ਸਰਕਾਰ ਤੁਸੀਂ ਬਣਾਈ ਹੈ ਸੋਲਾਂ ਮਾਰਚ ਦੋ ਹਜ਼ਾਰ ਬਾਈ ਤੋਂ, ਅਸੀਂ ਤਾਂ ਉਦੋਂ ਤੋਂ ਕੰਮ ਤੇ ਲੱਗੇ ਹੋਏ ਹਾਂ, ਕਿਉਂਕਿ ਆਲਰੇਡੀ ਅਸੀਂ ਪਚੱਤਰ ਸਾਲ ਲੇਟ ਹੋ ਗਏ। ਬਹੁਤ ਸਾਰੇ ਇਹੋ ਜਿਹੇ ਮਾਪੇ ਨੇ ਜਿਨ੍ਹਾਂ ਦੇ ਬੱਚੇ ਅੱਜ NEET ਕਲੀਅਰ ਕਰ ਗਏ ਜਾਂ ਜੇਈ ਐਡਵਾਂਸ ਕਲੀਅਰ ਕਰ ਗਏ ਜਾਂ ਹੋਰ ਉੱਚ ਵਿੱਦਿਆ ਹਾਸਲ ਕਰ ਗਏ, ਪਰ ਉਹਨਾਂ ਦੇ ਸੁਪਨੇ ਬੱਚਿਆਂ ਰਾਹੀਂ ਪੂਰੇ ਹੋ ਰਹੇ ਨੇ। ਹੋ ਸਕਦਾ ਤੁਸੀਂ ਵੀ ਇਹ ਕਲੀਅਰ ਕਰਨਾ ਚਾਹੁੰਦੇ, ਪਰ ਤੁਹਾਨੂੰ ਮੌਕਾ ਨਹੀਂ ਮਿਲਿਆ, ਕਿਉਂਕਿ ਸਰਕਾਰਾਂ ਇਦਾਂ ਦੀਆਂ ਸੀ, ਮੌਕਾ ਨਹੀਂ ਦਿੱਤਾ ਉਹਨਾਂ ਨੇ। ਸੋ ਤੁਸੀਂ ਹੁਣ ਆਪਣੇ ਸੁਪਨੇ ਬੱਚਿਆਂ ਰਾਹੀਂ ਪੂਰੇ ਕਰ ਰਹੇ ਹੋ, ਲੇਟ ਹੋ ਗਏ, ਉਹਦੇ ਲਈ ਮਾਫੀ ਚਾਹੁੰਦੇ ਹਾਂ ਕਿ ਸਿਸਟਮ ਨੇ ਇੰਨਾ ਲੇਟ ਕਰਤੇ ਕਿ ਕਈ ਤਾਂ ਧਰਨੇ ਲਾਉਂਦੇ ਲਾਉਂਦੇ ਹੀ ਓਵਰ ਏਜ ਹੋ ਗਈ, ਧਰਨੇ ਲਾਉਂਦੇ ਲਾਉਂਦੇ ਓਵਰ ਏਜ ਹੋ ਗਏ। ਮੇਰੇ ਕੋਲ ਬੜੀਆਂ ਯੂਨੀਅਨਸ ਆਉਂਦੀਆਂ ਨੇ, ਪੜ੍ਹੇ ਲਿਖੇ ਨੇ ਸਾਰੇ, ਤੇ ਉਹ ਕਹਿੰਦੇ ਜੀ ਤੀਹ ਸਾਲ ਦੇ ਸੀ ਜਦੋਂ ਦੇ ਧਰਨੇ ਲਾਈ ਜਾਂਦੇ ਆ, ਅੱਠ ਸਾਲ ਹੋ ਗਏ ਜੀ ਧਰਨੇ ਲੱਗਦਿਆਂ ਨੂੰ, ਅਠੱਤੀ ਦੇ ਹੋ ਗਏ। ਕਹਿੰਦੇ ਜੀ ਹੁਣ ਕਹਿੰਦੇ ਓਵਰ ਏਜ ਹੋ ਗਏ ਤੁਸੀਂ, ਕਿਉਂਕਿ ਸੈਂਤੀ ਸਾਲ ਦੀ ਉਮਰ ਹੈ ਸਰਕਾਰੀ ਨੌਕਰੀ ਲੈਣ ਵਾਸਤੇ। ਅਸੀਂ ਕਿਹਾ ਕੋਈ ਗੱਲ ਨਹੀਂ, ਜੇ ਤੁਸੀਂ ਸਾਨੂੰ ਪੈਨ ਦਿੱਤਾ ਹੈ ਤਾਂ ਇਹ ਪੈਨ ਤੁਹਾਡੇ ਹੱਕ 'ਚ ਚੱਲੂਗਾ, ਆਪਾਂ ਇਹਨੂੰ ਉਮਰ ਨੂੰ ਵਧਾ ਦਿੰਦੇ ਹਾਂ, ਤੁਹਾਡਾ ਕੀ ਕਸੂਰ ਹੈ? ਤੁਹਾਡੇ ਕੋਲ ਡਿਗਰੀਆਂ ਨੇ, ਤੁਹਾਡੇ ਕੋਲ ਕੋਈ, ਤੁਸੀਂ ਡਿਜ਼ਰਵ ਕਰਦੇ ਹੋ। ਪਰ ਸੱਤ ਸੱਤ ਅੱਠ ਅੱਠ ਸਾਲ ਉਹਨਾਂ ਦੀ ਜ਼ਿੰਦਗੀ ਦੇ ਕੀਮਤੀ ਖਰਾਬ ਕਰਤੇ ਉਹਨਾਂ ਨੇ। ਮੈਨੂੰ ਸਮਝ ਨਹੀਂ ਆਉਂਦੀ ਲੀਡਰਾਂ ਦੀ ਕੋਈ ਉਮਰ ਨਹੀਂ ਵੀ ਤੂੰ ਓਵਰੇਜ ਹੋ ਗਿਆ, ਤੂੰ ਇਲੈਕਸ਼ਨ ਨਹੀਂ ਲੜ ਸਕਦਾ। ਆਪ ਤਾਂ ਚੁਰਾਨਵੇਂ ਚੁਰਾਨਵੇਂ ਸਾਲ ਦੇ ਵੀ ਵੋਟਾਂ 'ਚ ਲੜ ਲੈਂਦੇ ਨੇ, ਤੇ ਸਾਡੇ ਜਵਾਕ ਸੈਂਤੀ ਸਾਲ ਤੋਂ ਬਾਅਦ ਕਹਿੰਦੇ ਓਵਰੇਜ। ਸਰਕਾਰੀ ਮੁਲਾਜ਼ਮ ਨੂੰ ਅਠਵੰਜਾ ਸਾਲ ਤੇ ਰਿਟਾਇਰ, ਕਹਿੰਦੇ ਤੂੰ ਹੁਣ ਮਹਿਕਮਾ ਚਲਾਉਣ ਦੇ ਕਾਬਿਲ ਨਹੀਂ, ਤੇ ਆਪ ਅੱਸੀ ਅੱਸੀ ਸਾਲ ਦੇ ਸੌਹਾਂ ਚੱਕੀ ਜਾਂਦੇ ਨੇ ਤੇ ਕਹਿੰਦੇ ਮੈਂ ਦੇਸ਼ ਚਲਾਉਣ ਦੇ ਕਾਬਿਲ ਹਾਂ। ਮਤਲਬ ਮੈਂ ਹੈਰਾਨ ਹਾਂ ਇਸ ਗੱਲ ਤੋਂ ਕਿ ਕਿਹੋ ਜਿਹੇ ਰੂਲ ਬਣਾ ਰੱਖੇ ਨੇ ਇਹਨਾਂ ਨੇ। ਹੈ ਜੀ, ਕੀ ਹੋਇਆ? ਇੱਕ ਮਿੰਟ, ਆਪ ਲੈ ਲਓ ਫੋਨ। ਦੱਸ ਦੋ, ਦੱਸ ਦੋ, ਕੋਈ ਨੀ, ਕੱਢ ਲਓ ਭੜਾਸ ਅੱਜ।
ਸਰ, ਅਹ ਪਹਿਲਾਂ ਤਾਂ ਸਰ ਮੈਂ ਤੁਹਾਨੂੰ ਦੇਖ ਕੇ ਰੂਹ ਇੰਨੀ ਖੁਸ਼ ਹੋ ਗਈ ਜਿਹਦਾ ਕੋਈ ਅੰਤ ਹੀ ਨਹੀਂ ਹੈਗਾ।
ਜੀ, ਧੰਨਵਾਦ।
ਤੇ ਸਰ ਮੈਂ ਅਹ, ਪਹਿਲਾਂ ਸਰਕਾਰੀ ਸੈਕੰਡਰੀ ਸਕੂਲ ਵਿੱਚ ਪਾਰਟ ਟਾਈਮ ਸਵੀਪਰ ਸੀਗਾ।
ਅੱਛਾ ਜੀ।
ਮੈਂ ਪਹਿਲਾਂ ਚਾਰ ਸਾਲ ਪੀਟੀਏ ਫੰਡ ਚੋਂ ਲਾਏ, ਤੇਰਾਂ ਸਾਲ ਪਾਰਟ ਟਾਈਮ ਸਵੀਪਰ ਦੇ ਲਾਏ। ਉਹਦੇ ਬਾਅਦ ਮੈਨੂੰ ਰੈਗੂਲਰ ਕਰਿਆ, ਅਹ, ਚੌਕੀਦਾਰ ਦੀ ਪੋਸਟ ਦੇ ਦਿੱਤੀ ਜੀ।
ਹੂੰ।
ਹੁਣ ਮੇਰੀ ਉਮਰ ਵੀ ਸਰ ਹੋ ਗਈ, ਹੁਣ ਸਾਰੇ ਪੰਜ ਸਾਲ ਰਹਿ ਗਏ ਰਿਟਾਇਰਮੈਂਟ 'ਚ।
ਹੂੰ।
ਸੋ ਮੈਂ ਹੁਣ ਕਿੰਨੇ ਸਾਲ ਸਰ ਮੇਰੇ ਬਰਬਾਦ ਹੋ ਗਏ ਜੀ।
ਹੂੰ।
ਇਹ ਮੈਨੂੰ ਐ ਨਹੀਂ ਸਮਝ ਲੱਗਦੀ ਸਰਕਾਰ ਵੀ ਵੀ ਪਤਾ ਨਹੀਂ ਉਹ ਦਸ ਸਾਲ ਦਾ ਵੀ ਦਸ ਸਾਲ ਜਾਂ ਤੇਰਾਂ ਸਾਲ ਲੱਗੇ ਹੋਣੇ ਚਾਹੀਦੇ, ਬਾਅਦ ਚ ਪੱਕਾ ਕਰਨਾ। ਬਈ ਇਹ ਇੱਕ ਕੋਰਸ ਥੋੜੀ ਜਿਹੀ ਸਫਾਈ ਦਾ ਸਫਾਈ ਕਰ ਰਹੇ ਹਾਂ ਸਰ, ਵਧੀਆ ਸਫਾਈ ਕਰ ਰਹੇ ਹਾਂ, ਵੀ ਮੈਨੂੰ ਪੱਕਾ ਕਰਨਾ ਚਾਹੀਦਾ ਸੀਗਾ ਸਰ।
ਹੂੰ। ਸਫਾਈ ਤਾਂ ਪੱਕੀ ਕਰਦੇ ਸੀ।
ਇਹਨੇ ਸਫਾਈ ਪੱਕੇ ਕਰਦੇ ਸੀਗੇ ਸਰ।
ਹਾਂ, ਸਫਾਈ 'ਚ ਤਾਂ ਨਹੀਂ ਕੋਈ ਕ- ਕੱਚ ਛੱਡਦੇ ਸੀ ਤੁਸੀਂ?
ਸਫਾਈ ਸਰ ਤੁਸੀਂ ਅਹ, ਖਮਾਣੋ ਸਰ ਕਦੇ ਗੇੜਾ ਲੱਗਿਆ ਤੁਸੀਂ, ਮੈਂ ਕਹਿੰਦਾ ਸੋਨੇ ਵਾਂਗੂ ਸਕੂਲ ਚਮਕਾਇਆ ਹੋਊਗਾ, ਪੱਕੀ ਗੱਲ ਆ ਜੀ। ਮੈਂ ਮੈਂ ਇੱਕ ਗੱਲ ਹੋਰ ਵੀ ਕਹਿਣਾ ਜੀ।
ਗੱਲ ਵੀ ਪੱਕੀ ਕਰਦੇ ਹੋ, ਪਰ ਤੁਹਾਨੂੰ ਪੱਕਾ ਨਹੀਂ ਕੀਤਾ।
ਹਾਂਜੀ। ਤੇ ਜਿਵੇਂ ਸਰ ਟੀਚਰਾਂ ਨੂੰ ਸਟੇਟ ਅਵਾਰਡ ਮਿਲਦਾ ਹੈ, ਜਿਵੇਂ ਹੁਣ ਕਲਾਸ ਫੋਰਾਂ ਨੂੰ ਵੀ ਸਟੇਟ ਅਵਾਰਡ, ਜਿਵੇਂ ਹੁਣ ਸਫਾਈ ਮੈਂ ਵਧੀਆ ਕਰ ਰਿਹਾ, ਇਹਨਾਂ ਨੂੰ ਸਾਨੂੰ ਵੀ ਮਿਲਣਾ ਚਾਹੀਦਾ ਜੀ, ਕੋਈ ਕੋਈ ਨਾ ਸਾਨੂੰ ਵੀ ਸਨਮਾਨਿਤ ਕਰਨਾ ਚਾਹੀਦਾ।
ਹਾਂ, ਇਹਨਾਂ ਨੂੰ ਵੀ ਸਟੇਟ ਅਵਾਰਡ ਮਿਲਣਾ ਚਾਹੀਦਾ। ਇੱਕ ਪਾਸੇ ਤਾਂ ਸਵੱਛ ਭਾਰਤ ਚਲਾਇਆ ਹੋਇਆ ਸਫਾਈ ਦਾ, ਇੱਕ ਪਾਸੇ ਸਫਾਈ ਵਾਲੇ ਨੂੰ ਕੱਚੇ ਰੱਖਿਆ ਹੋਇਆ। ਤੇ ਕਿੰਨੇ ਸਾਲ ਹੋ ਗਏ ਫਿਰ ਇਸ?
ਇਹ ਲੋ ਸਰ, ਅਹ ਘੱਟੋ ਘੱਟ ਵੀਹ ਸਾਲ ਹੋ ਗਏ ਜੀ ਸਫਾਈ ਕਰਦੇ ਨੂੰ, ਬਾਅਦ ਚ ਪੱਕਾ ਹੋਇਆ ਜੀ।
ਹੂੰ ਹੁਣ ਪੰਜ ਸਾਲ ਰਹਿ ਗਏ।
ਬਸ ਪੰਜ ਸਾਲ ਰਹਿ ਗਏ ਜੀ, ਹੁਣ ਬਸ ਰਿਟਾਇਰਮੈਂਟ ਹੋ ਗਈ ਜੀ ਫਿਰ।
ਅੱਜ ਇੱਥੇ ਕਿ-
ਅੱਜ ਮੇਰੀ ਬੇਟੀ ਨੇ NEET ਦਾ ਪੇਪਰ ਕਲੀਅਰ ਕਰਿਆ ਜੀ।
ਲੈ ਦੱਸ।
ਤੇ ਪਹਿਲਾਂ ਸੁਪਰ ਮੈਡੀਕਲ ਚੋਂ ਛਿਆਨਵੇਂ ਪਰਸੈਂਟ ਨੰਬਰ ਲਏ ਨੇ।
ਵਧੀਆ, ਮੇਰੇ ਬੱਚੇ ਦੋਏ ਵਧੀਆ ਪੜ੍ਹ ਰਹੇ ਨੇ ਸਰ। ਇੱਕ ਬੇਟਾ ਮੇਰਾ ਜੇਈ ਦੀ ਤਿਆਰੀ ਕਰ ਰਿਹਾ ਜੀ।
ਅੱਛਾ।
ਹਾਂਜੀ, ਉਹਨੇ ਵੀ ਦਸਵੀਂ ਚੋਂ ਪਚਾਨਵੇਂ ਪਰਸੈਂਟ ਨੰਬਰ ਲਏ ਨੇ।
Very good.
ਹਾਂਜੀ, ਪਰ ਬੱਚਿਆਂ ਰਾਹੀਂ ਮੈਂ ਪੂਰੇ ਕਰ ਰਿਹਾ ਜੀ।
ਮਤਲਬ ਹੁਣ ਆਪਣੇ ਸੁਪਨੇ ਤਾਂ ਤੁਸੀਂ ਬੱਚਿਆਂ ਰਾਹੀਂ ਪੂਰੇ ਕਰਨੇ। ਨਹੀਂ, ਚਲੋ, ਦੇਰ ਆਏ ਦਰੁਸਤ ਆਏ, ਕੋਈ ਗੱਲ ਨਹੀਂ ਜੀ।
ਹਾਂਜੀ। ਹਾਂਜੀ ਸਰ। ਠੀਕ ਹੈ ਸਰ। ਠੀਕ ਹੈ।
ਸਭ ਤੋਂ ਪਹਿਲਾਂ ਤੇ ਮੈਂ ਜਨਾਬ ਦਾ ਬਹੁਤ-ਬਹੁਤ ਸ਼ੁਕਰੀਆ ਅਦਾ ਕਰਦਾ ਕਿ ਅੱਜ ਤੁਸੀਂ ਸਾਡੇ ਪੰਜਾਬ ਦੇ ਬੱਚਿਆਂ ਨੂੰ, ਜਿਨ੍ਹਾਂ ਨੇ ਬਹੁਤ ਮਿਹਨਤ ਕਰਕੇ ਆਪਣੇ ਮਾਪਿਓ ਦੇ ਨਾਂ ਨੂੰ ਉੱਚਾ ਕੀਤਾ, ਸਾਡੇ ਪੰਜਾਬ ਦਾ ਨਾਂ ਉੱਚਾ ਕਰਨਗੇ। ਮੈਂ ਆਪਣੇ ਬਾਰੇ ਦੱਸ ਦਿਆਂ, ਮੇਰਾ ਨਾਂ ਐਸ ਕੇ ਲੂਥਰਾ, ਮੈਂ ਡਿਪਟੀ ਕਮਿਸ਼ਨਰ ਕਸਟਮ ਚੋਂ ਰਿਟਾਇਰਡ ਹਾਂ।
ਕਸਟਮ।
ਕਸਟਮ ਚੋਂ ਮੈਨੂੰ ਰਿਟਾਇਰ ਹੋਏ ਨੂੰ ਚੌਦਾਂ ਪੰਦਰਾਂ ਸਾਲ ਹੋ ਗਏ ਨੇ। ਮੈਡਮ ਜੀ ਬੈਠੇ ਨੇ, ਮੈਂ ਇਹਨਾਂ ਕੋਲ ਇੱਕ ਦੋ ਵਾਰੀ ਪੇਸ਼ ਹੋ ਚੁੱਕਾ ਵੈਸੇ ਹੀ ਕਿਸੇ ਅਫੀਸ਼ੀਅਲ ਕੰਮ 'ਚ, ਜਦੋਂ ਇਹਨਾਂ ਦੇ ਕੋਲ ਚਾਰਜ ਹੁੰਦਾ ਸੀ ਫੂਡ ਐਂਡ ਸਿਵਲ ਸਪਲਾਈ ਦਾ।
ਅੱਛਾ
ਮੈਂ ਉਦੋਂ ਇਹਨਾਂ ਕੋਲ ਇੱਕ ਦੋ ਵਾਰੀ ਗਿਆ ਸੀ। ਗੱਲ ਚੱਲੀ ਸੀ ਯੁੱਧ ਨਸ਼ਿਆਂ ਵਿਰੁੱਧ।
ਜੀ।
ਸਨ ਸਤੱਤਰ ਚ ਮੈਂ ਬੀਕਾਨੇਰ ਰਾਜਸਥਾਨ ਤੋਂ ਬਦਲ ਕੇ ਇੱਥੇ ਆਇਆ ਸੀ ਤੇ ਮੇਰੀ ਟਰਾਂਸਫਰ ਹੋਈ ਸੀ। I am sorry ਕਿ ਮੈਂ ਗੱਲ ਕਰਨ ਵਾਲੀ ਨਹੀਂ, ਲੇਕਿਨ ਨਸ਼ਿਆਂ ਕਰਕੇ ਮੈਂ ਗੱਲ ਕਰਨੀ ਬਹੁਤ ਜ਼ਰੂਰੀ ਸਮਝੀ ਆ। ਤੇ ਉਸ ਵਕਤ ਵੀ ਹੀਰੋਇਨ ਜਿਹੜੀ ਸੀ ਬਹੁਤ ਜ਼ਿਆਦਾ ਆ ਰਹੀ ਸੀ। ਮੈਂ ਖੁਦ ਸੌਵਾਂ ਦੇ ਹਿਸਾਬ ਨਾਲ, ਕਿਲੋਆਂ ਦੇ ਹਿਸਾਬ ਨਾਲ ਹੀਰੋਇਨ ਪਕੜੀ ਹੋਈ ਆ। ਆਪਣੀ ਪੂਰੀ ਲਾਈਫ 'ਚ ਸੱਤ ਸੌ ਕੇਸ ਮੈਂ ਬਣਾਏ ਨੇ, ਜਿਨ੍ਹਾਂ ਚੋਂ ਨਾਰਕੋਟਿਕਸ ਦੇ ਬਹੁਤ ਕੇਸ ਪਕੜੇ ਨੇ ਔਰ ਗਵਰਨਮੈਂਟ ਆਫ ਇੰਡੀਆ ਕੋਲੋਂ ਘੱਟ ਤੋਂ ਘੱਟ ਨਹੀਂ ਸੱਤ ਅੱਠ ਲੱਖ ਰੁਪਏ ਇਨਾਮ ਲਿਆ ਦਾ ਮੈਂ। ਲੇਕਿਨ ਨਸ਼ੇ ਅੱਜ ਤੱਕ ਕਦੀ ਖਤਮ ਨਹੀਂ ਹੋਏ।
ਹੂੰ
ਜਿਹੜਾ ਮੁੱਦਾ ਤੁਸੀਂ ਚੁੱਕਿਆ ਹੋਇਆ ਵਾ, ਮੈਂ ਰਿਐਲਿਟੀ 'ਚ ਕਹਿ ਰਿਹਾ ਕਿ ਇਹਦੇ ਵਰਗਾ ਕੰਮ ਕੋਈ ਹੋਰ ਸ਼ਾਇਦ ਕੋਈ ਆਉਣ ਵਾਲੇ ਵਕਤ ਵਿੱਚ ਕੋਈ ਬੰਦਾ ਨਹੀਂ ਕਰੇਗਾ ਜਿਹੜਾ ਤੁਸੀਂ ਕਰ ਰਹੇ ਹੋ।
ਹੂੰ ਹੂੰ
ਸੌਵਾਂ ਦੇ ਹਿਸਾਬ ਨਾਲ ਸਾਡੇ ਬੱਚੇ, ਨੌਜਵਾਨ ਵੀ ਨਹੀਂ ਪੂਰੇ ਹੁੰਦੇ ਔਰ ਇਸ ਮਾੜੇ ਕੰਮ 'ਚ ਪੈ ਜਾਂਦੇ ਨੇ ਔਰ ਬਹੁਤ ਸਾਰੇ ਲੋਕ ਖਤਮ ਹੋ ਚੁੱਕੇ ਹੋਏ ਨੇ। ਮੈਂ ਆਪਣੀਆਂ ਅੱਖਾਂ ਨਾਲ ਵੇਖੇ ਨੇ ਲੋਕ, ਉਹਨਾਂ ਨੂੰ ਮੈਂ ਖੁਦ ਸਮਝਾਉਂਦਾ ਹੁੰਦਾ ਸੀ, ਤੁਸੀਂ ਕੰਮ ਕੀ ਕਰ ਰਹੇ ਹੋ ਤੇ ਕਿਉਂ ਕਰ ਰਹੇ ਹੋ, ਕਿਹਦੇ ਵਾਸਤੇ ਕਰ ਰਹੇ ਹੋ। ਉਹਨਾਂ ਦੇ ਪਿੱਛੇ ਜਿਹੜੇ ਮਗਰਮੱਛ ਬੈਠੇ ਹੋਏ ਨੇ ਵੱਡੇ ਵੱਡੇ, ਅਸੀਂ ਉਹਨਾਂ ਨੂੰ ਪੁੱਛਦੇ ਸੀ ਕਿ ਸਾਨੂੰ ਨਾਂ ਦੱਸੋ ਬਈ, ਇਹ ਮਾਲ ਕਿੱਥੋਂ ਆਇਆ, ਕਿੰਨੀ ਵਾਰੀ ਆਇਆ, ਪਾਸਟ 'ਚ ਤੁਸੀਂ ਕਿੱਥੋਂ ਕਿੱਥੋਂ ਲੈ ਕੇ ਆਏ ਸੀ, ਦਿੱਤਾ ਕਿਹਨੂੰ। ਕਹਾਣੀਆਂ ਹੀ ਹੋਰ ਸੁਣਾਉਂਦੇ ਸੀ। ਪਾਕਿਸਤਾਨ ਤੋਂ ਜਿਹੜੀ ਗੱਡੀ ਆਉਂਦੀ ਸੀ, ਮੈਂ ਗੱਡੀ ਦੇ ਥੱਲੇ ਖੁਦ ਵੜ ਕੇ ਉਹਦੀ ਤਲਾਸ਼ੀ ਲੈਂਦਾ ਰਿਹਾ ਵਾਂ।
ਸਮਝੌਤਾ ਐਕਸਪ੍ਰੈਸ।
ਬਿਲਕੁਲ ਸੱਚਾਈ ਆ, ਲੇਕਿਨ ਇਹ ਨਸ਼ਾ ਨਹੀਂ ਖਤਮ ਹੋਇਆ।
ਤੁਹਾਡਾ ਉਪਰਾਲਾ ਬਹੁਤ ਹੀ ਵਧੀਆ ਉਪਰਾਲਾ ਹੈ। ਵਾਹਿਗੁਰੂ ਸੱਚੇ ਪਾਤਸ਼ਾਹ ਅੱਗੇ ਮੈਂ ਦੁਆ ਕਰਦਾ ਕਿ ਤੁਹਾਡੇ ਵਰਗੇ ਸਾਰੇ ਇਨਸਾਨ ਇੱਥੇ ਹੋਣੇ ਚਾਹੀਦੇ ਨੇ ਔਰ ਲੋਕਾਂ ਦੀ ਜ਼ਿੰਦਗੀ, ਸਾਡੇ ਆਉਣ ਵਾਲੇ ਸਮਾਜ ਦੀ ਜ਼ਿੰਦਗੀ, ਮਾਵਾਂ ਬਹੁਤ ਰੋਂਦੀਆਂ ਨੇ, ਭੈਣਾਂ ਬਹੁਤ ਰੋਂਦੀਆਂ ਨੇ ਜਦੋਂ ਉਹਨਾਂ ਦੇ ਘਰ 'ਚ ਇਹੋ ਜਿਹੇ ਦੀਵੇ ਬੁੱਝ ਜਾਂਦੇ ਨੇ। ਤੇ ਆਹ ਜਿਹੜਾ ਅੱਜ ਦਾ ਵਿਦਿਆਰਥੀ ਸਨਮਾਨ ਸਮਾਰੋਹ ਤੁਸੀਂ ਕੀਤਾ, ਮੇਰੀ ਉਮਰ ਵੀ ਕਾਫੀ ਹੋ ਚੁੱਕੀ ਆ, ਇਹ ਮੈਂ ਪਹਿਲੀ ਵਾਰੀ ਆਪਣੀ ਲਾਈਫ 'ਚ ਦੇਖ ਰਿਹਾ ਹਾਂ। ਬਹੁਤ ਵਧੀਆ ਇੱਕ ਉਪਰਾਲਾ ਤੁਸੀਂ ਕੀਤਾ ਜੀ। ਜਦੋਂ ਅਸੀਂ ਜਾਵਾਂਗੇ, ਮੈਂ ਅੰਮ੍ਰਿਤਸਰ ਨੂੰ ਬਿਲੋਂਗ ਕਰਦਾ, ਬਟਾਲੇ ਦਾ ਮੈਂ ਰਹਿਣ ਵਾਲਾ, ਲੇਕਿਨ ਸੈਟਲ ਮੈਂ ਅੰਮ੍ਰਿਤਸਰ ਤੋਂ ਆਇਆ ਵਾਂ। ਮੈਂ ਉੱਥੇ ਜਾ ਕੇ ਅਸੀਂ ਬੜੇ ਲੋਕਾਂ ਨਾਲ ਸੈਰ ਸਪਾਟਾ ਕਰਦੇ ਹਾਂ। ਮੈਂ ਜਦੋਂ ਕਹਾਂਗਾ ਕਿ ਮੈਂ ਮਾਨ ਸਾਹਿਬ ਨਾਲ ਰੂਬਰੂ ਗੱਲ ਕੀਤੀ ਹੈ, ਮੈਂ ਉਹਨਾਂ ਨੂੰ ਦੱਸਾਂਗਾ ਮੈਂ ਉੱਥੇ ਕਿਹੜੀਆਂ ਗੱਲਾਂ ਕੀਤੀਆਂ ਨੇ ਔਰ ਮਾਨ ਸਾਹਿਬ ਨੇ ਕੀ ਕਰਕੇ ਦਿਖਾਤਾ ਵਾ, ਕੀ ਕਰ ਰਹੇ ਨੇ। ਮੈਂ ਤਾਂ ਰੱਬ ਅੱਗੇ ਦੁਆ ਕਰਾਂਗਾ ਕਿ ਆਉਣ ਵਾਲਾ ਵਕਤ ਵੀ ਤੁਹਾਡਾ ਹੋਵੇ। ਸਤਿ ਸ੍ਰੀ ਅਕਾਲ।
ਮਿਹਰਬਾਨੀ। ਬੜੇ ਦੁੱਖ ਤੇ ਬੜੇ ਦਰਦ ਭਰੇ ਕਿੱਸੇ ਹਰ ਇੱਕ ਕੋਲੇ ਪਏ ਨੇ, ਪਰ ਪੰਜਾਬ ਬਹੁਤ ਵਾਰੀ ਡਿੱਗਿਆ, ਪਰ ਪੰਜਾਬ ਬਹੁਤ ਵਾਰੀ ਉੱਠਿਆ ਵੀ। ਸੋ ਲੜਨਾ ਵੀ ਅਸੀਂ ਜਾਣਦੇ ਹਾਂ। ਜਦੋਂ ਵੀ ਕੋਈ ਆਫਤ ਆਉਂਦੀ, ਆਫਤ ਆਉਂਦੀ ਹੈ, ਪਹਿਲਾਂ ਪੰਜਾਬ ਤੇ ਆਉਂਦੀ ਹੈ। ਚਾਹੇ ਇੱਧਰਲੇ ਪਾਸਿਓਂ ਆਵੇ, ਗੋਲੀ ਆਵੇ ਤਾਂ ਪਹਿਲਾਂ ਪੰਜਾਬ ਦਾ ਸੀਨਾ, ਜੇ ਨਸ਼ੇ ਦੀ ਗੋਲੀ ਆਵੇ ਤਾਂ ਪਹਿਲਾਂ ਪੰਜਾਬ ਕੋਲੇ, ਕੋਈ ਕਿਸੇ ਕਿਸਮ ਦਾ ਆਜ਼ਾਦੀ ਵੇਲੇ ਕੁਰਬਾਨੀਆਂ ਦੇਣੀ ਹੋਣ ਤਾਂ ਪੰਜਾਬੀ, ਆਜ਼ਾਦੀ ਨੂੰ ਸੰਭਾਲਣ ਵਾਸਤੇ ਕਾਰਗਿਲ ਦੇ ਵਿੱਚ ਡਿਊਟੀਆਂ ਤਾਂ ਪੰਜਾਬੀ। ਸੋ ਅਸੀਂ ਤਾਂ ਹਮੇਸ਼ਾ ਗੁਰੂਆਂ ਤੋਂ, ਸਾਡੇ ਪੀਰਾਂ ਫਕੀਰਾਂ ਤੋਂ, ਸ਼ਹੀਦਾਂ ਤੋਂ ਇਹੀ ਸਿੱਖਿਆ ਲਈ ਹੈ। ਸਾਡੇ ਤਾਂ ਤੇਈ ਤੇਈ ਸਾਲ ਦੇ ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ ਸੁਖਦੇਵ, ਜਿਸ ਵੇਲੇ ਅੱਜ ਦੇ ਤੇਈ ਸਾਲ ਦੇ ਬੱਚੇ ਆਪਦੇ ਮਾਂ-ਬਾਪ ਤੋਂ ਮੋਟਰਸਾਈਕਲ ਮੰਗਦੇ ਨੇ, ਭਗਤ ਸਿੰਘ ਹੋਰੀ ਉਸ ਵੇਲੇ ਅੰਗਰੇਜ਼ਾਂ ਤੋਂ ਮੁਲਕ ਮੰਗਦੇ ਸੀ। ਕਿੱਡੀ ਵੱਡੀ ਸੋਚ ਹੋਊਗੀ ਜੀ ਉਹਨਾਂ ਦੀ ਕਿ ਸਾਨੂੰ ਮੁਲਕ ਦਿਓ, ਸਾਡਾ ਮੁਲਕ ਹੈ। ਸੋ ਆਪਾਂ ਨੂੰ ਆਪਣੇ ਵਿਰਸੇ ਤੇ ਹੀ ਜੇ ਕਿਤੇ ਥੋੜਾ ਬਹੁਤ ਗੌਰ ਕਰਕੇ ਆਪਾਂ ਚੱਲ ਪਈਏ ਤਾਂ ਆਪਣੇ ਵਰਗੀ ਕੌਮ ਨਹੀਂ ਕੋਈ, ਆਪਣੇ ਵਰਗੀ ਧਰਤੀ ਨਹੀਂ ਕਿਤੇ। ਇੰਨੀ ਫਰਟਾਈਲ ਧਰਤੀ ਦੁਨੀਆ ਮੈਂ ਪੂਰੀ ਘੁੰਮਤੀ, ਇਹ ਐਦੂੰ ਜਰਖੇਜ਼, ਐਦੂੰ ਉਪਜਾਊ ਧਰਤੀ ਕਿਤੇ ਨਹੀਂ ਹੈਗੀ, ਐਦੂੰ ਮਿਹਨਤੀ ਕੌਮ ਹੈ ਨਹੀਂ ਕਿਤੇ। ਹਰ ਕਿਸਮ ਦਾ ਮੌਸਮ ਹੈ ਆਪਣੇ ਕੋਲੇ। ਫਿਰ ਕਾਹਦੇ ਵਾਸਤੇ ਚਾਲੀ ਚਾਲੀ ਲੱਖ ਰੁਪਇਆ ਦੇ ਕੇ ਬਾਹਰਲੇ ਮੁਲਕਾਂ ਨੂੰ ਭੱਜੀ ਜਾਂਦੇ? ਆਹਾ ਜਿਹੜਾ ਤੁਸੀਂ ਗੱਲ ਕਰਦੇ, ਮਾਂ ਪਿਓ ਕਹਿੰਦੇ ਪੁੱਤ ਇੱਥੇ ਨਸ਼ੇ 'ਚ ਪੈ ਜਾਏਗਾ ਜਾਂ ਜਿੱਥੇ ਮਰਜ਼ੀ ਵਗ ਜਾ, ਕੇਰਾਂ ਨਿਕਲ ਜਾ ਬਸ ਇਸ ਮੁਲਕ 'ਚੋਂ। ਐਦਾਂ ਬਹੁਤ ਸਾਰੇ ਸਾਡੇ ਨੌਜਵਾਨ ਜਿਹੜੇ ਮਾਈਗ੍ਰੇਟ ਕਰ ਗਏ, ਪਤਾ ਨਹੀਂ ਕਿੱਡੇ ਵਧੀਆ ਵਧੀਆ ਦਿਮਾਗ ਜਿਨ੍ਹਾਂ ਨੇ ਪੰਜਾਬ ਨੂੰ ਬਹੁਤ ਕੁਝ ਦੇਣ ਦੇਣੀ ਸੀ, ਉਹ ਚਲੇ ਗਏ। ਜਾ ਕੇ ਉੱਥੇ ਟਰੱਕ ਚਲਾਉਂਦੇ ਆ, ਕੋਈ ਕੋਈ ਦਿਹਾੜੀਆਂ ਕਰਦੇ ਆ, ਕਈਆਂ ਨੇ ਚਲੋ ਬਿਜ਼ਨਸ ਵੀ ਸੈੱਟ ਕਰ ਲਏ ਹੋਣੇ।
ਸੋ ਇੱਥੇ ਹੀ ਰਹਿਣਾ ਆਪਾਂ, ਕਿਤੇ ਨਹੀਂ ਜਾਣਾ। ਤੁਹਾਡੇ 'ਚ ਵੀ ਬਹੁਤ ਸਾਰੇ ਬਾਹਰ ਜਾਣ ਦਾ ਪਲਾਨ ਬਣਾਉਂਦੇ ਹੋਣੇ, ਪਰ ਜਦੋਂ ਨੰਬਰ ਆ ਗਏ ਫਿਰ ਕਹਿਣਾ ਨਹੀਂ, ਇੱਥੇ ਹੀ, ਇੱਥੇ ਇੱਥੇ ਠੀਕ ਆ। ਇਹਦਾ ਨਾਮ ਮਿਊਨਿਸਪਲ ਭਵਨ ਹੈ, ਪਰ ਇਹਦਾ ਨਾਮ ਹੁਣ ਅਸੀਂ ਨਿਯੁਕਤੀ ਪੱਤਰ ਭਵਨ ਰੱਖ ਰੱਖ ਸਕਦੇ ਹਾਂ, ਕਿਉਂਕਿ ਇੱਥੇ ਮੈਂ ਹਰ ਹਫਤੇ ਹਫਤੇ 'ਚ ਦੋ ਦੋ ਵਾਰੀ ਵੀ ਇੱਥੇ ਆਉਣਾ ਨੌਕਰੀਆਂ ਵੰਡਣ ਵਾਸਤੇ। ਹੁਣ ਤੱਕ ਪਚਵੰਜਾ ਹਜ਼ਾਰ ਦੇ ਨੇੜੇ ਤੇੜੇ ਸਰਕਾਰੀ ਨੌਕਰੀਆਂ ਦੇ ਚੁੱਕੇ, ਔਰ ਬਹੁਤ ਬਹੁਤੇ ਮੈਨੂੰ ਇਹ ਵੀ ਕਹਿੰਦੇ ਨੇ ਮੇਰੀ ਤੀਜੀ ਨੌਕਰੀ ਹੈ ਜੀ, ਇਹ ਮੇਰੀ ਦੂਜੀ ਨੌਕਰੀ ਹੈ ਜੀ। ਹੋਰ ਪੜ੍ਹਨ ਲੱਗੇ ਬੱਚੇ, ਇੱਕ ਨੌਕਰੀ ਮਿਲ ਗਈ ਕੋਈ ਗੱਲ ਨਹੀਂ, ਹੋਰ ਕੰਪੀਟੀਸ਼ਨ ਦੀਆਂ ਕਿਤਾਬਾਂ, ਲਾਇਬ੍ਰੇਰੀਆਂ ਬਣਾ ਰਹੇ ਹਾਂ ਪੂਰੇ ਪੰਜਾਬ 'ਚ। ਲਾਇਬ੍ਰੇਰੀ ਦੇ ਵਿੱਚ ਚਲੋ ਦੁਨੀਆ ਭਰ ਦੀਆਂ ਕਿਤਾਬਾਂ ਤਾਂ ਹੋਣਗੀਆਂ ਹੋਣਗੀਆਂ, ਕੰਪੀਟੀਸ਼ਨ ਦੀਆਂ ਕਿਤਾਬਾਂ ਵੀ ਹੋਣਗੀਆਂ, ਪਟਵਾਰੀ ਕਿਵੇਂ ਭਰਤੀ ਹੋਈਦਾ, ਡੀਐਸਪੀ ਕਿਵੇਂ ਭਰਤੀ ਹੋਈਦਾ, ਪਰ ਨਾਲ ਨਾਲ ਸਿਲੇਬਸ ਦੀਆਂ ਕਿਤਾਬਾਂ ਵੀ ਉੱਥੇ ਰੱਖਾਂਗੇ, ਕਿਉਂਕਿ ਕਈ ਵਾਰੀ ਬੱਚਿਆਂ ਨੂੰ ਘਰੇ ਪੜ੍ਹਨ ਦਾ ਮਾਹੌਲ ਨਹੀਂ ਮਿਲਦਾ। ਬੱਚੇ ਉੱਥੇ ਆ ਕੇ ਪੜ੍ਹ ਲੈਣ ਜੋ ਵੀ ਸਿਲੇਬਸ ਦੇ ਵਿੱਚ ਉਹਨਾਂ ਦੇ ਹੈਗਾ, ਤਾਂ ਐਜੂਕੇਸ਼ਨ ਦਾ ਲੈਵਲ ਜਿਹੜਾ ਉੱਪਰ ਚੱਲ ਜਾਊਗਾ। ਔਰ ਸਾਡਾ ਹੁਣ ਆਲਰੇਡੀ ਚਲਾ ਚਲਾ ਗਿਆ। ਸਾਡੇ ਸਰਕਾਰੀ ਸਕੂਲਾਂ ਦੇ ਰਿਜ਼ਲਟ ਜਿਹੜੇ ਨੇ ਉਹ ਪ੍ਰਾਈਵੇਟ ਤੋਂ ਵਧੀਆ ਆਉਣ ਲੱਗ ਗਏ। ਸਾਡੇ ਟੀਚਰਸ ਦਾ ਮੈਂ ਬਹੁਤ ਧੰਨਵਾਦ ਕਰਦਾ। ਔਰ ਨਾਲ ਇਹ ਵੀ ਜਿਹੜਾ ਤੁਸੀਂ ਕਿਹਾ ਕਿ ਟੀਚਰਸ ਤੋਂ ਨਾਨ ਟੀਚਿੰਗ ਕੰਮ ਬਹੁਤ ਜ਼ਿਆਦਾ ਲਿਆ ਜਾਂਦਾ, ਤੇ ਉਹ ਅਸੀਂ ਹੌਲੀ ਹੌਲੀ ਬੰਦ ਕਰ ਰਹੇ ਹਾਂ। ਦੇਖੋ, ਕੈਂਪਸ ਮੈਨੇਜਰ ਰੱਖ ਰਹੇ ਹਾਂ ਹਰ ਸਕੂਲ 'ਚ, ਤਾਂ ਕਿ ਹੈਡਮਾਸਟਰ ਨੂੰ ਇਹ ਫਿਕਰ ਨਾ ਹੋਵੇ ਕਿ ਫਿਊਜ਼ ਮੱਚ ਗਿਆ, ਫਿਊਜ਼ ਉੱਡ ਗਿਆ ਔਰ ਟੂਟੀ ਬੰਦ ਹੋ ਗਈ, ਪੱਖਾ ਨਹੀਂ ਚੱਲਦਾ। ਇਹ ਹੈਡਮਾਸਟਰ ਦਾ ਕੰਮ ਨਹੀਂ। ਹੈਡਮਾਸਟਰ ਦਾ ਕੰਮ ਹੈ ਐਜੂਕੇਸ਼ਨ ਬਾਰੇ ਸੁਪਰਵਿਜ਼ਨ ਕਰੇ। ਇਹ ਕੰਮ ਕੈਂਪਸ ਮੈਨੇਜਰ ਦਾ ਹੋ ਸਕਦਾ, ਇਹ ਕੰਮ ਚੌਕੀਦਾਰ ਦਾ ਹੋ ਸਕਦਾ, ਇਹ ਕੰਮ ਫਿਰ ਸਕੂਲ ਸੀਸੀਟੀਵੀ ਕੈਮਰੇ ਲਾ ਰਹੇ ਹਾਂ ਸਕੂਲ ਦੇ ਵਿੱਚ, ਰਾਤ ਨੂੰ ਵੀ ਚੌਕੀਦਾਰ, ਤਾਂ ਕਿ ਸਕੂਲ ਤੋਂ ਬਾਅਦ ਉੱਥੇ ਕੌਣ ਬੰਦੇ ਆਉਂਦੇ ਆ। ਜੇ ਸਕੂਲ 'ਚ ਛੁੱਟੀ ਹੋ ਗਈ, ਕੋਈ ਅਵਾਰਾਗਰਦ ਆ ਗਏ, ਨਸ਼ੇੜੀ, ਉਹ ਉੱਥੇ ਕੁਝ ਗਲਤ ਗੱਲਾਂ ਉੱਥੇ ਲਿਖ ਗਏ, ਕੰਧ ਤੇ ਲਿਖ ਗਏ, ਜਾਂ ਕਿਸੇ ਬੱਚੇ ਨਾਲ ਉਹਨਾਂ ਦੀ ਕੋਈ ਸੈਟਿੰਗ ਹੈ ਕਿ ਫਲਾਨੀ ਇੱਟ ਥੱਲੇ ਪੁੜੀ ਪਈ ਹੋਊਗੀ, ਉੱਥੇ ਰੱਖ ਗਏ, ਤੇ ਉਹ ਆ ਕੇ ਸਕੂਲ ਚ ਆਉਣ ਸਾਰ ਉਹ ਇੱਟ ਚੱਕ ਕੇ, ਤੇ ਫਿਰ ਆਪਾਂ ਨੇ ਤਾਂ ਕੁਝ ਵੀ ਨਹੀਂ ਕੀਤਾ। ਸੋ ਅਸੀਂ ਸਕੂਲ ਦੀ ਸੁਪਰਵਿਜ਼ਨ ਬਾਅਦ ਚ ਵੀ ਕਰਨ ਲੱਗੇ। ਪੇਰੈਂਟ ਟੀਚਰ ਮੀਟਿੰਗਸ ਪਹਿਲੀ ਵਾਰ ਹੋਣ ਲੱਗੀਆਂ ਨੇ ਸਰਕਾਰੀ ਸਕੂਲਾਂ 'ਚ। ਮਾਪਿਆਂ ਨੂੰ ਪਤਾ ਹੋਵੇ ਸਾਡੇ ਬੱਚੇ ਕਿੱਥੇ ਪੜ੍ਹ ਰਹੇ ਨੇ ਤੇ ਉਹਨਾਂ ਨੂੰ ਕੌਣ ਪੜ੍ਹਾ ਰਿਹਾ ਹੈ, ਤੇ ਟੀਚਰਾਂ ਨੂੰ ਪਤਾ ਹੋਵੇ ਕਿ ਜਿਹੜੇ ਬੱਚਿਆਂ ਨੂੰ ਪੜ੍ਹਾ ਕੇ ਭੇਜਦੇ ਆ ਉਹ ਕਿੱਥੇ ਜਾਂਦੇ ਨੇ ਬਾਅਦ 'ਚ, ਉਹਨਾਂ ਦੀ ਉਹਨਾਂ ਦੀ ਕੰਪਨੀ ਕਿਹੜੀ ਹੈ। ਵੱਡੇ ਵੱਡੇ ਪੱਧਰ ਤੇ ਬਾਰਾਂ ਬਾਰਾਂ ਪੰਦਰਾਂ ਪੰਦਰਾਂ ਲੱਖ ਜਿਹੜੇ ਮਾਪੇ ਨੇ ਉਹ ਆ ਕੇ ਆਪਣੇ ਬੱਚਿਆਂ ਬਾਰੇ ਪੁੱਛਦੇ ਨੇ।
ਕਿ ਸਾਡੇ ਬੱਚੇ ਦੀ ਕੀ ਪਰਫਾਰਮੈਂਸ ਹੈ, ਕਿਹੜੇ ਸਬਜੈਕਟ ਚੋਂ ਵੀਕ ਹੈ, ਕੀ ਇਹ ਤੇ ਮਿਹਨਤ ਕਰਨ ਦੀ ਲੋੜ ਹੈ, ਕੌਣ ਕੌਣ ਪੜ੍ਹਾ ਰਿਹਾ। ਇਹ ਪਹਿਲੀ ਵਾਰ ਹੋਇਆ ਜੀ। ਸੋ ਇਹ ਕੁਛ ਨਾ ਕੁਛ ਤਾਂ out of the box ideas ਲੈ ਕੇ ਆਉਣੇ ਪੈਣਗੇ। ਕੱਲੀਆਂ ਕੰਧਾਂ ਕੱਢਣ ਨਾਲ ਜਾਂ ਰੰਗ ਕਰਨ ਨਾਲ ਨਹੀਂ ਬਣਨਾ ਕੁਛ। ਜੇ ਸਿਉਂਕ ਜੜਾਂ 'ਚ ਹੈ ਤਾਂ ਪੱਤਿਆਂ ਤੇ ਸਪਰੇਅ ਕਰਨ ਦਾ ਕੋਈ ਫਾਇਦਾ ਨਹੀਂ। ਤਾਂ ਸਿਉਂਕ ਜਿਹੜੀ ਹੈ ਜੜਾਂ 'ਚ ਹੈ ਤਾਂ ਜੜਾਂ 'ਚ ਹੀ ਸਪਰੇਅ ਕਰਨੀ ਪਊ। ਮੈਂ ਆਮ ਤੌਰ ਤੇ ਕਹਿਣਾ ਕਿ ਕੋਈ ਨੀਲਾ ਕਾਰਡ, ਕੋਈ ਪੀਲਾ ਕਾਰਡ, ਕੋਈ ਹਰਾ ਕਾਰਡ ਤੁਹਾਡੀ ਗਰੀਬੀ ਨਹੀਂ ਚੱਕ ਸਕਦਾ। ਹਾਂ, ਫॉर the time being ਤੁਹਾਡਾ ਗੁਜ਼ਾਰਾ ਕਰਵਾ ਸਕਦਾ ਉਹ। ਗਰੀਬੀ ਚੱਕਣੀ ਤੇ ਗੁਜ਼ਾਰਾ ਕਰਨਾ ਡਿਫਰੈਂਟ ਗੱਲਾਂ ਨੇ। ਸਿਰਫ ਤੇ ਸਿਰਫ ਆ ਬੱਚੇ ਜਿਹੜੇ ਨੇ ਇਹ ਪੜ੍ਹ ਜਾਣ, ਇਹ NEET ਕਲੀਅਰ ਕਰ ਜਾਣ, ਜੇਈ ਕਲੀਅਰ ਕਰ ਜਾਣ, ਇਹਨਾਂ ਨੂੰ ਪੰਜਾਹ ਪੰਜਾਹ ਲੱਖ ਰੁਪਈਆਂ ਦੇ ਪੈਕੇਜ ਜਦੋਂ ਮਿਲਣਗੇ, ਗਰੀਬੀ ਉਦੋਂ ਚੱਕੀ ਜਾਊਗੀ। ਪਰ ਇਹ ਚਾਹੁੰਦੇ ਨਹੀਂ ਸੀ ਗਰੀਬੀ ਚੱਕੀ ਜਾਵੇ। ਇਹ ਕਹਿੰਦੇ ਗਰੀਬ ਹੀ ਰੱਖੋ ਇਹਨਾਂ ਨੂੰ। ਇਹ ਕਹਿੰਦੇ ਨੌਵੀਂ ਤੱਕ ਪਹਿਲਾਂ ਕਹਿੰਦੇ ਰਿਜ਼ਲਟ ਹੀ ਨਹੀਂ ਦੱਸਣਾ ਵੀ ਕੀ ਹੋ ਗਿਆ, ਸਾਰੇ ਪਾਸ। ਦਸਵੀਂ ਚੋਂ ਨੱਬੇ ਪਰਸੈਂਟ ਫੇਲ ਹੋ ਜਾਂਦੇ ਸੀ, ਕਹਿੰਦੇ ਆ ਜਾਓ ਆਟਾ ਦਾਲ ਸਕੀਮ ਚ ਆ ਗਏ ਹੁਣ, ਬਸ ਆ ਜਾਓ ਤੁਸੀਂ। ਉੱਥੇ ਹੀ ਘੁਮਾਈ ਜਾਂਦੇ ਸੀ ਬਸ। ਕਿਉਂ ਵੀ ਕਿਉਂ ਨਹੀਂ ਦੱਸਣਾ ਰਿਜ਼ਲਟ? ਤੁਸੀਂ ਦੱਸੋ, ਬੱਚਾ ਮਿਹਨਤ ਕਰ ਸਕਦਾ ਉਸ ਸਬਜੈਕਟ ਤੇ। ਸੋ ਅਸੀਂ ਇਹ ਸਾਰਾ ਕੁਝ ਬਦਲ ਰਹੇ ਹਾਂ ਔਰ ਬਿਲਕੁਲ ਡਿਜੀਟਲ ਤੁਹਾਨੂੰ ਲੈਬਸ ਮਿਲ ਰਹੀਆਂ ਨੇ। ਔਰ ਸਰਕਾਰੀ ਸਕੂਲਾਂ ਦੇ ਟੀਚਰਾਂ ਦੇ ਟੈਲੈਂਟ 'ਚ ਕੋਈ ਕਮੀ ਨਹੀਂ। ਬਦਨਾਮੀ ਇੰਨੀ ਵੀ ਸਰਕਾਰੀ ਸਕੂਲਾਂ ਟੀਚਰ ਨਹੀਂ ਪੜਾਉਂਦੇ। ਹੁਣ ਜਦੋਂ ਉੱਥੇ ਨਾ ਫਰਨੀਚਰ ਹੈ ਬੈਠਣ ਨੂੰ, ਨਾ ਬਾਥਰੂਮ ਹੈ, ਅੱਧੇ ਟੀਚਰ ਤਾਂ ਦਲੀਆ ਬਣਾਉਣ ਤੇ ਲੱਗੇ ਹੁੰਦੇ ਨੇ, ਹੈਨਾ, ਤੇ ਕਦੋਂ ਪੜਾਉਣਗੇ ਉਹ? ਅੱਧਿਆਂ ਨੇ ਹਾਈ ਸਕੂਲ 'ਚ ਹਾਜ਼ਰੀ ਲਵਾਉਣੀ ਹੁੰਦੀ ਹੈ, ਰਜਿਸਟਰ ਲਿਆ ਕੇ ਪਤਾ ਨਹੀਂ ਕੀ ਕੀ ਸਿਸਟਮ ਬਣਾ ਰੱਖੇ ਨੇ। ਸੋ ਇਸ ਕਰਕੇ ਸਾਰਾ ਕੁਝ ਅਸੀਂ ਕਿਸੇ ਹੋਰ ਦੇ ਹਵਾਲੇ ਕਰਕੇ ਨਾਲੇ ਤਾਂ ਕੰਮ ਮਿਲੂਗਾ। ਆ ਅਸੀਂ ਹੁਣ ਹੁਣ ਹੋਣੀ ਆਪਣੀ ਜਨਗਣਨਾ ਆਪਣੀ ਆਉਣੀ ਆ ਹੁਣ, ਉਹਦੇ ਵਾਸਤੇ ਇਹਨਾਂ ਨੇ ਟੀਚਰ ਮੰਗੇ ਸਾਥੋਂ। ਅਸੀਂ ਇਹਨੂੰ ਕਹਿਤਾ ਵੀ ਟੀਚਰ ਨਹੀਂ ਦੇ ਸਕਦੇ ਬਸ, ਅਸੀਂ ਤੁਹਾਨੂੰ ਐਮਏ, ਐਮਐਸਸੀ, ਐਮਐਡ ਪੜ੍ਹੇ ਹੋਏ ਮੁੰਡੇ ਕੁੜੀਆਂ ਦੇ ਦਾਂਗੇ, ਉਹਨੂੰ ਦੋ ਮਹੀਨੇ ਤਿੰਨ ਮਹੀਨੇ ਟ੍ਰੇਨਿੰਗ ਦੇ ਲਓ, ਉਹ ਤੋਂ ਬਾਅਦ ਉਹਨਾਂ ਤੋਂ ਕਰਾ ਲਓ ਸੈਂਸਸ। ਮੈਂ ਇੰਨੇ ਹਜ਼ਾਰ ਟੀਚਰ ਦੇ ਕੇ ਮੈਂ ਆਪਣੇ ਸਕੂਲਾਂ ਦਾ ਕੀ ਕਰੂੰਗਾ ਜੀ? ਸਕੂਲ ਖਾਲੀ ਹੋ ਜਾਣਗੇ ਜੀ। ਪਹਿਲਾਂ ਜਿਹੜੇ ਜੰਮ ਪਏ ਉਹਨਾਂ ਨੂੰ ਤਾਂ ਗਿਣ ਲਓ, ਜਿਹੜੇ ਬਾਹਰ ਨੇ ਕਹਿੰਦੇ ਉਹ ਗਿਣਨੇ ਨੇ, ਪੜ੍ਹਿਆਂ ਲਿਖਿਆਂ ਦੀ ਗਿਣਤੀ ਕਰ ਲਓ ਪਹਿਲਾਂ। ਸੋ ਇਸ ਕਰਕੇ ਇਹ ਸੋਚ ਹੈ, ਮੈਂ ਇੱਕ ਖੁਦ ਇੱਕ ਟੀਚਰ ਦਾ ਬੇਟਾ, ਮੈਨੂੰ ਪਤਾ ਮੇਰੇ ਬਾਪੂ ਦੀ ਡਿਊਟੀ ਕਿੱਥੇ ਕਿੱਥੇ ਲੱਗਦੀ ਰਹੀ ਹੈ। ਇੱਕ ਵਾਰ ਤਾਂ ਚੂਹੇ ਮਾਰਨ ਦੀ ਲਾਤੀ ਸੀ। ਆ ਹੁਣ ਜਦੋਂ ਕਰੋਨਾ ਸੀ ਉੱਥੇ ਬਾਰਡਰਾਂ ਤੇ ਲਾਤੀ ਡਿਊਟੀ ਮਾਸਟਰਾਂ ਦੀ। ਉਹ ਕਰੋਨਾ ਦਾ ਮਾਸਟਰਾਂ ਨਾਲ ਕੀ ਲਿੰਕ ਹੈ ਜੀ? ਵੋਟਾਂ ਪਾਉਣੀਆਂ ਚੱਲ ਮਾਸਟਰ, ਵੋਟਾਂ ਗਿਣਨੀਆਂ ਚੱਲ ਮਾਸਟਰ, ਕੋਈ ਕੰਮ ਪੈ ਜੇ ਮਾਸਟਰ ਨੂੰ ਮੂਹਰੇ, ਰੈਲੀ ਹੈ ਪੰਦਰਾਂ ਅਗਸਤ ਦੀ, ਚਲੋ ਮਾਸਟਰ।
ਇਹ ਚੀਜ਼ਾਂ ਬੰਦ ਕਰਨੀਆਂ ਪੈਣੀਆਂ। ਇੱਕ ਦਿਨ ਦੀ ਪੜ੍ਹਾਈ ਬਹੁਤ ਪਿੱਛੇ ਰੱਖ ਦਿੰਦੀ ਹੈ। ਸੋ ਇਸ ਕਰਕੇ ਮਾਪਿਆਂ ਦਾ ਹੁਣ ਵਿਸ਼ਵਾਸ ਬਣਦਾ ਜਾਂਦਾ ਸਰਕਾਰੀ ਸਕੂਲਾਂ 'ਚ ਕਿ ਹਾਂ, ਸਾਡੇ ਬੱਚੇ ਇੱਥੇ ਪੜ੍ਹ ਕੇ ਵੀ ਬਿਨਾਂ ਕਿਸੇ ਫੀਸ ਤੋਂ, ਬਿਨਾਂ ਕਿਸੇ ਆ ਜਿਹੜੀਆਂ ਮਨਮਰਜ਼ੀ ਦੀਆਂ ਵਰਦੀਆਂ ਇੱਥੋਂ ਸਵਾਉਣੀਆਂ ਨੇ, ਹਨਾ, ਉਹ ਇੱਥੋਂ ਸਵਾਉਣਾ। ਅਸੀਂ ਤਾਂ ਨਾਲ ਨਾਲ ਹੁਣ ਇਹ ਵੀ ਕਰ ਰਹੇ ਹਾਂ, ਇੱਕ ਪਹਿਲ ਨਾਂ ਦੀ।